ਇੱਕ ਅਣਵਿਆਹੀ ਦੁਲਹਨ ਦਾ ਸੰਦੂਰ ਇਨਸਾਫ ਮੰਗਦਾ ਹੈ। ਭੈਣ ਵੱਲੋਂ ਸਜਾਇਆ ਸਿਹਰਾ ਸੱਧਰਾਂ ਦਾ ਹਿਸਾਬ ਮੰਗਦਾ ਹੈ। ਕਲਾਕਾਰ ਦੇ ਕਤਲ ਦਾ ਪਰਿਵਾਰ ਹਿਸਾਬ ਮੰਗਦਾ ਹੈ। ਪੱਗ ਉਤਾਰ ਕੇ ਸਿਰ ਉਤੋਂ ਬਾਪੂ ਇਨਸਾਫ ਮੰਗਦਾ ਹੈ। ਬੁੱਢੀ ਮਾਂ ਦੀ ਮਮਤਾ ਦਾ ਹਰ ਪੁੱਤ ਇਨਸਾਫ ਮੰਗਦਾ ਹੈ। ਕਲਾਕਾਰ ਦੇ ਕਤਲ ਦਾ ਪਰਿਵਾਰ ਹਿਸਾਬ ਮੰਗਦਾ ਹੈ। ਕਰੋੜਾਂ ਫੈਨ ਨੇ ਸਿੱਧੂ ਦੇ, ਅੱਜ ਹੰਝੂ ਵਹਾਉਂਦੇ ਨੇ, ਕਈ ਸਿਸਕੀਆਂ ਲੈਂਦੇ ਨੇ, ਕਈ ਨਾਅਰੇ ਲਾਉਂਦੇ ਨੇ ਸ਼ੁਭਦੀਪ ਮੂਸੇਵਾਲੇ ਦਾ। ਇਹ ਲਾਈਨਾਂ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ, ਜਿਸ ਦੇ ਇੱਕ ਪਾਸੇ ਸਿੱਧੂ ਮੂਸੇਵਾਲੇ ਦੀ ਕਈ ਸਾਰੀ ਤਸਵੀਰਾਂ ਹਨ। ਇੱਕ ਉਹ ਤਸਵੀਰ ਹੈ ਜੋ ਉਹਨਾਂ ਦੀ ਆਖਰੀ ਤਸਵੀਰ ਸੀ ਤੇ ਉਸ ਦੀ ਮਾਂ ਨੇ ਉਸ ਦੇ ਸਿਰ ਸਿਹਰਾ ਸਜਾਇਆ। ਫਿਰ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਦੀ ਤਸਵੀਰ ਹੈ, ਜਿੱਥੇ ਉਹ ਆਪਣੇ ਸਿਰ ਤੋਂ ਪੱਗ ਉਤਾਰ ਕੇ ਫੈਨਸ ਦੇ ਅੱਗੇ ਕਰਦਾ ਹੈ ਤੇ ਆਪਣੇ ਪੁੱਤ ਨੂੰ ਵਾਪਸ ਮੰਗਦਾ ਹੈ, ਆਪਣੇ ਪੁੱਤ ਦੇ ਇਨਸਾਫ ਦੀ ਗੁਹਾਰ ਲਾਉਂਦਾ ਹੈ। ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੀ ਮਾਤਾ ਦੀ ਤਸਵੀਰ ਹੈ, ਜਿੱਥੇ ਉਹ ਆਪਣੇ ਪੁੱਤ ਨੂੰ ਆਖਰੀ ਵਾਰ ਗਲ ਲਾਉਂਦੀ ਹੈ ਤੇ ਰੋਂਦੇ ਹੋਏ ਨਜ਼ਰ ਆਉਂਦੇ ਨੇ। ਇਸ ਤੋਂ ਬਾਅਦ ਜਿੱਥੇ ਤੁਸੀਂ ਦੇਖ ਸਕਦੇ ਹੋ ਕਰੋੜਾਂ ਸਿੱਧੂ ਮੂਸੇਵਾਲੇ ਦੇ ਚਾਹਣ ਵਾਲੇ ਸਿੱਧੂ ਮੂਸੇਵਾਲੇ ਨੂੰ ਆਖਰੀ ਵਾਰ ਅਲਵਿਦਾ ਆਖਦੇ ਨੇ। ਇਹ ਲਾਈਨਾਂ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਜਦ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਤੇ ਲਗਾਤਾਰ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਵਾਉਣ ਦੀ ਮੰਗ ਹੋਣ ਲੱਗੀ। ਇੱਕ ਫੈਨ ਨੇ ਕਮੈਂਟ ਕਰਕੇ ਲਿਖਿਆ, ਫੈਨਸ, ਯਾਰ, ਭਰਾ ਸਾਰੇ ਥੋੜਾ ਜਿਹਾ ਆਪਣੇ ਆਪ ਨੂੰ ਸਾਂਭ ਲੈਂਦੇ ਆ, ਪਰ ਪੁੱਤ ਦਾ ਦੁੱਖ ਸਿਰਫ ਮਾਂ ਪਿਓ ਨਹੀਂ ਭੁੱਲਦੇ। ਪਰ ਮਾਂ, ਵਾਅਦਾ ਤੇਰੇ ਨਾਲ, ਜਿੰਨਾ ਚਿਰ ਸਾਹ ਚੱਲਦੇ ਰਹਿਣਗੇ ਅਸੀਂ ਇਨਸਾਫ ਮੰਗਦੇ ਰਹਾਂਗੇ, ਉਹ ਪਰਮਾਤਮਾ ਸਾਡੇ ਨਾਲ ਹੈ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਸਿੱਧੂ ਮੂਸੇਵਾਲੇ ਦੇ ਚਾਹਣ ਵਾਲੇ ਆ ਜਿਹੜੇ ਲਗਾਤਾਰ ਸਿੱਧੂ ਨੂੰ ਇਨਸਾਫ ਦਿਵਾਉਣ ਦੀ ਮੰਗ ਕਰ ਰਹੇ ਨੇ। ਵੈਲ, ਤੁਹਾਡੀ ਕੀ ਰਾਏ ਹੈ ਸਿੱਧੂ ਮੂਸੇਵਾਲੇ ਦੀ ਮਾਤਾ ਦੀ ਇਸ ਪੋਸਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।